ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਾਂ ਦੀ ਬਹੀਰ ਦੇ, ਜਿਹੜੀ ਕਿ ਟਾਵਰ ਮੋਰਚਾ ਸਮਾਣੇ ਤੋਂ ਚੱਲ ਕੇ ਅੱਜ ਵਾਇਆ ਪਟਿਆਲਾ ਹੁੰਦੀ ਹੋਈ ਅੱਜ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਐਂਟਰ ਹੋਈ। ਇਸ ਦੇ ਵਿੱਚ ਟਾਵਰ ਮੋਰਚਾ ਦੇ ਕੋਆਰਡੀਨੇਟਰ ਭਾਈ ਗੁਰਪ੍ਰੀਤ ਸਿੰਘ ਅਤੇ ਰਾਮ ਸਿੰਘ ਰਾਮ ਸਿੰਘ ਰਾਣਾ ਜੀ ਅਤੇ ਹੋਰ ਜਿਹੜੀਆਂ ਬਹੁਤ ਸੰਗਤਾਂ, ਉਹਨਾਂ ਵੱਲੋਂ ਜਿਹੜਾ ਇਹ ਮੋਰਚਾ ਇਹਦੇ ਵਿੱਚ ਹਿੱਸਾ ਲਿਆ ਗਿਆ। ਅਤੇ ਇਸ ਮੋਰਚੇ ਦਾ ਜਿਹੜਾ ਗੁਰਾਂ ਦੀ ਬਹੀਰ ਹੈ, ਇਹਦਾ ਮੇਨ ਮਕਸਦ ਇਹ ਹੈ, ਸਾਰੇ ਧਰਮਾਂ ਦੇ ਜਿੰਨੇ ਵੀ ਗ੍ਰੰਥ ਨੇ ਉਹਨਾਂ ਦੀ ਕੋਈ ਬੇਅਦਬੀ ਨਾ ਕਰ ਸਕੇ, ਉਸ ਦੇ ਲਈ ਕੋਈ ਸਖਤ ਕਾਨੂੰਨ ਬਣਾਉਣਾ। ਆਪ ਸਭ ਨੂੰ ਪਤਾ ਹੈ ਭਾਈ ਗੁਰਜੀਤ ਸਿੰਘ ਜਿਹੜੇ ਕਿ ਪਿਛਲੇ ਪੰਦਰਾਂ ਮਹੀਨੇ ਤੋਂ ਜਿਹੜੇ ਕਿ ਪਿਛਲੇ ਪੰਦਰਾਂ ਮਹੀਨੇ ਤੋਂ ਸਾਢੇ ਚਾਰ ਸੌ ਫੁੱਟ ਟਾਵਰ ਦੇ ਉੱਪਰ ਉੱਚੇ ਬੈਠੇ ਨੇ, ਜਿਨ੍ਹਾਂ ਨੇ ਆਪਣੇ ਉੱਪਰ ਗਰਮੀ ਵੀ ਹੰਢਾਈ ਔਰ ਇੰਨੀ ਜਿਹੜੀ ਠੰਡ ਹੈ ਹੁਣ ਠੰਡ ਵੀ ਆਪਣੇ ਉੱਪਰ ਹੰਢਾ ਰਹੇ ਨੇ। ਅਤੇ ਉਹਨਾਂ ਦੀ ਮੰਗ ਸਿਰਫ ਇਹ ਹੈ ਵੀ ਕਿਸੇ ਵੀ ਧਰਮ ਦਾ ਜਿਹੜਾ ਗ੍ਰੰਥ ਹੈ ਉਹਦੀ ਬੇਅਦਬੀ ਨਾ ਹੋਵੇ, ਪਰ ਸਰਕਾਰ ਵੱਲੋਂ ਲਗਾਤਾਰ ਉਹਨਾਂ ਨੂੰ ਇਗਨੋਰ ਕਰਕੇ ਇਹ ਜਿਹੜਾ ਕਾਨੂੰਨ ਹੈ ਇਹ ਨਹੀਂ ਬਣਾਇਆ ਜਾ ਰਿਹਾ। ਸੋ ਅੱਜ ਜਦੋਂ ਗੁਰਾਂ ਦੀ ਬਹੀਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਪਹੁੰਚੀ ਤਾਂ ਉੱਥੇ ਭਾਈ ਸੁਤੰਤਰਦੀਪ ਸਿੰਘ, ਭਾਈ ਹਰਪ੍ਰੀਤ ਸਿੰਘ, ਭਾਈ ਜਸਪਾਲ ਸਿੰਘ, ਭਾਈ ਬਲਬੀਰ ਸਿੰਘ, ਭੈਣ ਮਹਿੰਦਰ ਕੌਰ, ਭਾਈ ਜੀਵਨ ਸਿੰਘ ਅਤੇ ਜਸ਼ਨਪ੍ਰੀਤ ਸਿੰਘ ਵੱਲੋਂ ਵੀ ਇਸ ਬਹੀਰ ਦਾ ਹਿੱਸਾ ਬਣਿਆ ਗਿਆ ਅਤੇ ਨਾਲ ਬਰਿੰਦਰ ਸਿੰਘ ਢਿੱਲੋਂ, ਸਾਬਕਾ ਪ੍ਰਧਾਨ ਬਾਰ ਐਸੋਸੀਏਸ਼ਨ, ਉਹਨਾਂ ਵੱਲੋਂ ਅਤੇ ਫਤਿਹਗੜ੍ਹ ਸਾਹਿਬ ਦੀ ਸੰਗਤ ਵੱਲੋਂ ਰਲ ਕੇ ਪੰਜ ਪਿਆਰਿਆਂ ਦਾ ਸਨਮਾਨ ਕੀਤਾ ਗਿਆ। ਇਸ ਟਾਵਰ ਮੋਰਚੇ ਦੇ ਕੋਆਰਡੀਨੇਟਰ ਸਰਦਾਰ ਗੁਰਪ੍ਰੀਤ ਸਿੰਘ ਦਾ ਵੀ ਵਿਸ਼ੇਸ਼ ਤੌਰ 'ਤੇ ਸਨਮਾਨ ਕੀਤਾ ਗਿਆ। ਇਹ ਪੈਦਲ ਯਾਤਰਾ ਗੁਰਾਂ ਦੀ ਵਹੀਰ ਚਲਦੀ ਚਲਦੀ ਦੀਵਾਨ ਟੋਡਰਮੱਲ ਗੇਟ ਤੋਂ ਹੁੰਦੀ ਹੋਈ, ਪੁਲ ਦੇ ਉੱਪਰ ਦੀ ਲੰਘਦੀ ਹੋਈ, ਇਹ ਜਿਹੜੀ ਵਹੀਰ ਹੈ ਚਾਰ ਨੰਬਰ ਚੁੰਗੀ ਤੋਂ ਉੱਪਰ ਹੁੰਦੀ ਹੋਈ, ਇਸ ਟਾਵਰ ਮੋਰਚੇ ਦੇ ਪੈਪਲੇਟ ਵੰਡਦੀ ਹੋਈ, ਵਾਹਿਗੁਰੂ ਦਾ ਜਾਪ ਕਰਦੀ ਹੋਈ, ਸਿਮਰਨ ਭਜਨ ਕਰਦੀ ਹੋਈ ਫਤਿਹਗੜ੍ਹ ਸਾਹਿਬ ਪਹੁੰਚੀ, ਜਿੱਥੇ ਕਿ ਸੰਗਤ ਵੱਲੋਂ ਸਾਰੀ ਵੱਲੋਂ ਬਹੁਤ ਸਹਿਯੋਗ ਦਿੱਤਾ ਗਿਆ।
ਬਹੁਤ ਬਹੁਤ ਧੰਨਵਾਦ ਕਰਿਆ ਗਿਆ ਸੰਗਤਾਂ ਦਾ ਭਾਈ ਰਾਮ ਸਿੰਘ ਰਾਣਾ ਵੱਲੋਂ, ਜਿਨ੍ਹਾਂ ਵੱਲੋਂ ਕਿ ਇਹ ਜਿਹੜੀ ਵਹੀਰ ਹੈ ਉਹ ਸ਼ੁਰੂ ਕੀਤੀ ਗਈ। ਸੋ ਸਾਡੇ ਵੱਲੋਂ, Gurufateh Channel ਵੱਲੋਂ ਅਸੀਂ ਫਤਿਹਗੜ੍ਹ ਸਾਹਿਬ ਦੀਆਂ ਜਿੰਨੀਆਂ ਵੀ ਸੰਗਤਾਂ ਨੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਅੱਜ ਇਹ ਜਿਹੜੀ ਵਹੀਰ ਹੈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਦਾ ਪੜਾਅ ਸੀਗਾ ਅੱਜ। ਇਹ ਕੱਲ੍ਹ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਚੱਲ ਕੇ ਵਾਇਆ ਜੀਟੀ ਰੋਡ ਹੁੰਦੀ ਹੋਈ ਇਹ ਜਿਹੜੀ ਵਹੀਰ ਹੈ ਇਹ ਮੰਡੀ ਗੋਬਿੰਦਗੜ੍ਹ ਦੇ ਜਿਹੜਾ ਜੱਸਣਾ ਗੁਰਦੁਆਰਾ ਗੁਪਤਸਰ ਸਾਹਿਬ ਉੱਥੇ ਪਹੁੰਚੂਗੀ ਕੱਲ੍ਹ ਨੂੰ ਸ਼ਾਮ ਨੂੰ। ਸੋ ਆਓ ਜਿੰਨੇ ਵੀ ਇਲਾਕੇ ਦੀਆਂ ਸੰਗਤਾਂ ਨੇ, ਆਪਾਂ ਸਾਰੀਆਂ ਸੰਗਤਾਂ ਇਸ ਵਹੀਰ ਦੇ ਵਿੱਚ ਸ਼ਾਮਲ ਹੋਈਏ। ਬਹੁਤ ਜਿਹੜੀ ਲੋੜ ਹੈ ਇਸ ਕਾਨੂੰਨ ਬਣਨ ਦੀ, ਤਾਂ ਕਿ ਕਿਸੇ ਵੀ ਜਿਹੜਾ ਧਰਮ ਹੈ ਉਹਦੀ ਬੇਅਦਬੀ ਨਾ ਹੋ ਸਕੇ। ਆਓ ਸਾਰੇ ਆਪੋ ਆਪਣੇ ਪਿੰਡਾਂ 'ਚੋਂ, ਘਰਾਂ 'ਚੋਂ, ਦੁਕਾਨਾਂ 'ਚੋਂ ਨਿਕਲ ਕੇ ਇਸ ਵਹੀਰ ਦਾ ਸਵਾਗਤ ਕਰੀਏ ਅਤੇ ਇਸ ਵਹੀਰ ਦਾ ਹਿੱਸਾ ਬਣੀਏ। ਸੋ ਇਸ ਦੇ ਇਸ ਟਾਵਰ ਯਾਤਰਾ ਦੇ ਬਹੁਤ ਜਿਹੜੇ ਪੜਾਅ ਨੇ, ਉਹ ਜਗ੍ਹਾ ਜਗ੍ਹਾ ਪੜਾਅ ਨੇ, ਜਿਹੜਾ ਕਿ ਅਸੀਂ ਇਸ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਜਿਹੜਾ ਇਹਦਾ ਰੂਟ ਹੈ ਉਹ ਅਸੀਂ ਪਾਵਾਂਗੇ। ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਆਓ ਸਾਰੇ ਰਲ ਮਿਲ ਕੇ ਆਪਾਂ ਜਿਹੜੀ ਇਹ ਵਹੀਰ ਹੈ ਇਹਨੂੰ ਕਾਮਯਾਬ ਕਰੀਏ ਅਤੇ ਬੇਅਦਬੀ ਰੋਕੂ ਕਾਨੂੰਨ ਹੈ ਜਿਹੜਾ ਉਹਨੂੰ ਲਾਗੂ ਕਰਵਾਈਏ, ਸਰਕਾਰਾਂ ਨੂੰ ਲਾਹਨਤ ਪਾਈਏ, ਤਾਂ ਕਿ ਕੋਈ ਵੀ ਸ਼ਰਾਰਤੀ ਅਨਸਰ ਜਾਂ ਜਿਹੜਾ ਵੀ ਇਹ ਬੇਅਦਬੀਆਂ ਕਰਵਾ ਰਿਹਾ ਉਹ ਉਹਨੂੰ ਸਖਤ ਤੋਂ ਸਜ਼ਾ ਦਿੱ ਸਖਤ ਤੋਂ ਸਖਤ ਜਿਹੜੀ ਸਜ਼ਾ ਉਹ ਦਿੱਤੀ ਜਾਈ ਦਿੱਤੀ ਜਾਵੇ। ਆਓ ਸਾਰੇ ਰਲ ਮਿਲ ਕੇ ਆਪਾਂ ਇਸ ਵਹੀਰ ਦਾ ਸਹਿਯੋਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਾਂ ਦੀ ਵਹੀਰ ਦੇ, ਜਿਹੜੀ ਕਿ ਟਾਵਰ ਮੋਰਚਾ ਸਮਾਣੇ ਤੋਂ ਚੱਲ ਕੇ ਅੱਜ ਵਾਇਆ ਪਟਿਆਲਾ ਹੁੰਦੀ ਹੋਈ ਅੱਜ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਐਂਟਰ ਹੋਈ। ਇਸ ਦੇ ਵਿੱਚ ਟਾਵਰ ਮੋਰਚਾ ਦੇ ਕੋਆਰਡੀਨੇਟਰ ਭਾਈ ਗੁਰਪ੍ਰੀਤ ਸਿੰਘ ਅਤੇ ਰਾਮ ਸਿੰਘ ਰਾਮ ਸਿੰਘ ਰਾਣਾ ਜੀ ਅਤੇ ਹੋਰ ਜਿਹੜੀਆਂ ਬਹੁਤ ਸੰਗਤਾਂ, ਉਹਨਾਂ ਵੱਲੋਂ ਜਿਹੜਾ ਇਹ ਮੋਰਚਾ ਇਹਦੇ ਵਿੱਚ ਹਿੱਸਾ ਲਿਆ ਗਿਆ। ਅਤੇ ਇਸ ਮੋਰਚੇ ਦਾ ਜਿਹੜਾ ਗੁਰਾਂ ਦੀ ਵਹੀਰ ਹੈ, ਇਹਦਾ ਮੇਨ ਮਕਸਦ ਇਹ ਹੈ, ਸਾਰੇ ਧਰਮਾਂ ਦੇ ਜਿੰਨੇ ਵੀ ਗ੍ਰੰਥ ਨੇ ਉਹਨਾਂ ਦੀ ਕੋਈ ਬੇਅਦਬੀ ਨਾ ਕਰ ਸਕੇ, ਉਸ ਦੇ ਲਈ ਕੋਈ ਸਖਤ ਕਾਨੂੰਨ ਬਣਾਉਣਾ। ਆਪ ਸਭ ਨੂੰ ਪਤਾ ਹੈ ਭਾਈ ਗੁਰਜੀਤ ਸਿੰਘ ਜਿਹੜੇ ਕਿ ਪਿਛਲੇ ਪੰਦਰਾਂ ਮਹੀਨੇ ਤੋਂ ਜਿਹੜੇ ਕਿ ਪਿਛਲੇ ਪੰਦਰਾਂ ਮਹੀਨੇ ਤੋਂ ਸਾਢੇ ਚਾਰ ਸੌ ਫੁੱਟ ਟਾਵਰ ਦੇ ਉੱਪਰ ਉੱਚੇ ਬੈਠੇ ਨੇ, ਜਿਨ੍ਹਾਂ ਨੇ ਆਪਣੇ ਉੱਪਰ ਗਰਮੀ ਵੀ ਹੰਢਾਈ ਔਰ ਇੰਨੀ ਜਿਹੜੀ ਠੰਡ ਹੈ ਹੁਣ ਠੰਡ ਵੀ ਆਪਣੇ ਉੱਪਰ ਹੰਢਾ ਰਹੇ ਨੇ। ਅਤੇ ਉਹਨਾਂ ਦੀ ਮੰਗ ਸਿਰਫ ਇਹ ਹੈ ਵੀ ਕਿਸੇ ਵੀ ਧਰਮ ਦਾ ਜਿਹੜਾ ਗ੍ਰੰਥ ਹੈ ਉਹਦੀ ਬੇਅਦਬੀ ਨਾ ਹੋਵੇ, ਪਰ ਸਰਕਾਰ ਵੱਲੋਂ ਲਗਾਤਾਰ ਉਹਨਾਂ ਨੂੰ ਇਗਨੋਰ ਕਰਕੇ ਇਹ ਜਿਹੜਾ ਕਾਨੂੰਨ ਹੈ ਇਹ ਨਹੀਂ ਬਣਾਇਆ ਜਾ ਰਿਹਾ। ਸੋ ਅੱਜ ਜਦੋਂ ਗੁਰਾਂ ਦੀ ਬਹੀਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਪਹੁੰਚੀ ਤਾਂ ਉੱਥੇ ਭਾਈ ਸੁਤੰਤਰਦੀਪ ਸਿੰਘ, ਭਾਈ ਹਰਪ੍ਰੀਤ ਸਿੰਘ, ਭਾਈ ਜਸਪਾਲ ਸਿੰਘ, ਭਾਈ ਬਲਬੀਰ ਸਿੰਘ, ਭੈਣ ਮਹਿੰਦਰ ਕੌਰ, ਭਾਈ ਜੀਵਨ ਸਿੰਘ ਅਤੇ ਜਸ਼ਨਪ੍ਰੀਤ ਸਿੰਘ ਵੱਲੋਂ ਵੀ ਇਸ ਬਹੀਰ ਦਾ ਹਿੱਸਾ ਬਣਿਆ ਗਿਆ ਅਤੇ ਨਾਲ ਬਰਿੰਦਰ ਸਿੰਘ ਢਿੱਲੋਂ, ਸਾਬਕਾ ਪ੍ਰਧਾਨ ਬਾਰ ਐਸੋਸੀਏਸ਼ਨ, ਉਹਨਾਂ ਵੱਲੋਂ ਅਤੇ ਫਤਿਹਗੜ੍ਹ ਸਾਹਿਬ ਦੀ ਸੰਗਤ ਵੱਲੋਂ ਰਲ ਕੇ ਪੰਜ ਪਿਆਰਿਆਂ ਦਾ ਸਨਮਾਨ ਕੀਤਾ ਗਿਆ। ਇਸ ਟਾਵਰ ਮੋਰਚੇ ਦੇ ਕੋਆਰਡੀਨੇਟਰ ਸਰਦਾਰ ਗੁਰਪ੍ਰੀਤ ਸਿੰਘ ਦਾ ਵੀ ਵਿਸ਼ੇਸ਼ ਤੌਰ 'ਤੇ ਸਨਮਾਨ ਕੀਤਾ ਗਿਆ। ਇਹ ਪੈਦਲ ਯਾਤਰਾ ਗੁਰਾਂ ਦੀ ਵਹੀਰ ਚਲਦੀ ਚਲਦੀ ਦੀਵਾਨ ਟੋਡਰਮੱਲ ਗੇਟ ਤੋਂ ਹੁੰਦੀ ਹੋਈ, ਪੁਲ ਦੇ ਉੱਪਰ ਦੀ ਲੰਘਦੀ ਹੋਈ, ਇਹ ਜਿਹੜੀ ਵਹੀਰ ਹੈ ਚਾਰ ਨੰਬਰ ਚੁੰਗੀ ਤੋਂ ਉੱਪਰ ਹੁੰਦੀ ਹੋਈ, ਇਸ ਟਾਵਰ ਮੋਰਚੇ ਦੇ ਪੈਪਲੇਟ ਵੰਡਦੀ ਹੋਈ, ਵਾਹਿਗੁਰੂ ਦਾ ਜਾਪ ਕਰਦੀ ਹੋਈ, ਸਿਮਰਨ ਭਜਨ ਕਰਦੀ ਹੋਈ ਫਤਿਹਗੜ੍ਹ ਸਾਹਿਬ ਪਹੁੰਚੀ, ਜਿੱਥੇ ਕਿ ਸੰਗਤ ਵੱਲੋਂ ਸਾਰੀ ਵੱਲੋਂ ਬਹੁਤ ਸਹਿਯੋਗ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ ਕਰਿਆ ਗਿਆ ਸੰਗਤਾਂ ਦਾ ਭਾਈ ਰਾਮ ਸਿੰਘ ਰਾਣਾ ਵੱਲੋਂ, ਜਿਨ੍ਹਾਂ ਵੱਲੋਂ ਕਿ ਇਹ ਜਿਹੜੀ ਵਹੀਰ ਹੈ ਉਹ ਸ਼ੁਰੂ ਕੀਤੀ ਗਈ। ਸੋ ਸਾਡੇ ਵੱਲੋਂ, Gurufateh Channel ਵੱਲੋਂ ਅਸੀਂ ਫਤਿਹਗੜ੍ਹ ਸਾਹਿਬ ਦੀਆਂ ਜਿੰਨੀਆਂ ਵੀ ਸੰਗਤਾਂ ਨੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਅੱਜ ਇਹ ਜਿਹੜੀ ਵਹੀਰ ਹੈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਦਾ ਪੜਾਅ ਸੀਗਾ ਅੱਜ। ਇਹ ਕੱਲ੍ਹ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਚੱਲ ਕੇ ਵਾਇਆ ਜੀਟੀ ਰੋਡ ਹੁੰਦੀ ਹੋਈ ਇਹ ਜਿਹੜੀ ਵਹੀਰ ਹੈ ਇਹ ਮੰਡੀ ਗੋਬਿੰਦਗੜ੍ਹ ਦੇ ਜਿਹੜਾ ਜੱਸਣਾ ਗੁਰਦੁਆਰਾ ਗੁਪਤਸਰ ਸਾਹਿਬ ਉੱਥੇ ਪਹੁੰਚੂਗੀ ਕੱਲ੍ਹ ਨੂੰ ਸ਼ਾਮ ਨੂੰ। ਸੋ ਆਓ ਜਿੰਨੇ ਵੀ ਇਲਾਕੇ ਦੀਆਂ ਸੰਗਤਾਂ ਨੇ, ਆਪਾਂ ਸਾਰੀਆਂ ਸੰਗਤਾਂ ਇਸ ਵਹੀਰ ਦੇ ਵਿੱਚ ਸ਼ਾਮਲ ਹੋਈਏ। ਬਹੁਤ ਜਿਹੜੀ ਲੋੜ ਹੈ ਇਸ ਕਾਨੂੰਨ ਬਣਨ ਦੀ, ਤਾਂ ਕਿ ਕਿਸੇ ਵੀ ਜਿਹੜਾ ਧਰਮ ਹੈ ਉਹਦੀ ਬੇਅਦਬੀ ਨਾ ਹੋ ਸਕੇ। ਆਓ ਸਾਰੇ ਆਪੋ ਆਪਣੇ ਪਿੰਡਾਂ 'ਚੋਂ, ਘਰਾਂ 'ਚੋਂ, ਦੁਕਾਨਾਂ 'ਚੋਂ ਨਿਕਲ ਕੇ ਇਸ ਵਹੀਰ ਦਾ ਸਵਾਗਤ ਕਰੀਏ ਅਤੇ ਇਸ ਵਹੀਰ ਦਾ ਹਿੱਸਾ ਬਣੀਏ। ਸੋ ਇਸ ਦੇ ਇਸ ਟਾਵਰ ਯਾਤਰਾ ਦੇ ਬਹੁਤ ਜਿਹੜੇ ਪੜਾਅ ਨੇ ਉਹ।